ਪੈਨਸ਼ਨਰਾਂ ਅਤੇ ਮੁਲਾਜ਼ਮਾਂ ਦਾ ਸਰਕਾਰ ਤੇ ਭਰੋਸਾ ਟੁੱਟਿਆ, ਗਵਰਨਰ ਨੂੰ ਮੈਮੋਰੰਡਮ, ਵੱਡਾ ਸੰਘਰਸ਼ ਦਾ ਐਲਾਨ। ਇੱਕ ਸੌ ਸਤਾਈ ਮਹੀਨਿਆਂ ਦੇ ਡੀਏ ਏਰੀਅਰਜ਼, ਪੈਨਸ਼ਨ ਸੁਧਾਰ ਅਤੇ ਟਾਲ ਮਟੋਲ, ਵਿੱਤ ਮੰਤਰੀ ਦੀ ਚੁੱਪ ਤੇ ਚੜ੍ਹਿਆ ਪਾਰਾ। ਪੰਜਾਬ ਦੇ ਹਜ਼ਾਰਾਂ ਪੈਨਸ਼ਨਰਾਂ ਅਤੇ ਸਰਕਾਰੀ ਮੁਲਾਜ਼ਮਾਂ ਨੇ ਰਾਜ ਸਰਕਾਰ ਤੇ ਭਰੋਸਾ ਖਤਮ ਹੋਣ ਦੀ ਖੁੱਲ੍ਹੀ ਘੋਸ਼ਣਾ ਕਰ ਦਿੱਤੀ ਹੈ। ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਆਗੂਆਂ ਨੇ ਦੱਸਿਆ ਕਿ ਤਿੰਨ ਸਾਲ ਤੋਂ ਵੱਧ ਸਮੇਂ ਤੋਂ ਪੈਂਡਿੰਗ ਮੰਗਾਂ, ਖਾਸ ਕਰਕੇ ਇੱਕ ਸੌ ਸਤਾਈ ਮਹੀਨਿਆਂ ਦੇ ਮਹਿੰਗਾਈ ਭੱਤੇ ਦੇ ਏਰੀਅਰਜ਼ ਅਤੇ ਪੈਨਸ਼ਨ ਰਿਵਾਈਜ਼ ਮਾਮਲੇ 'ਚ ਸਰਕਾਰੀ ਲਾਪਰਵਾਹੀ ਕਾਰਨ ਹਾਲਾਤ ਨਾਜ਼ੁਕ ਹੋ ਚੁੱਕੇ ਹਨ। ਇਸੇ ਕਾਰਨ ਗਵਰਨਰ ਨੂੰ ਮੈਮੋਰੰਡਮ ਸੌਂਪ ਕੇ ਤੁਰੰਤ ਦੀ ਹਸਤକ୍ଷੇਪ ਦੀ ਮੰਗ ਕੀਤੀ ਗਈ ਹੈ। ਡੀਏ ਏਰੀਅਰਜ਼ ਦਾ ਭਾਰੀ ਬਕਾਇਆ। ਮਹਾਸੰਘ ਦੇ ਪ੍ਰਧਾਨ ਡਾਕਟਰ ਐਨ ਕੇ ਕਲਸੀ ਮੁਤਾਬਕ ਇੱਕ ਸੌ ਸਤਾਈ ਮਹੀਨਿਆਂ ਦੇ ਡੀਏ ਬਕਾਇਆ ਇੱਕ ਪੈਨਸ਼ਨਰ ਲਈ ਇਕਹੱਤਰ ਹਜ਼ਾਰ ਤੋਂ ਲੈ ਕੇ ਉੱਚ ਅਧਿਕਾਰੀਆਂ ਲਈ ਦੋ ਪੁਆਇੰਟ ਪੰਜ ਲੱਖ ਰੁਪਏ ਤੱਕ ਹੈ। ਸਰਕਾਰ ਇਸ ਦੀ ਅਦਾਇਗੀ ਵਿੱਚ ਨਾਕਾਮ ਰਹੀ ਹੈ। ਪੈਨਸ਼ਨ ਰਿਵਾਈਜ਼ ਤੇ ਵਿਵਾਦ, ਦੋ ਪੁਆਇੰਟ ਉਨਾਹਠ ਫਾਰਮੂਲੇ ਨਾਲ ਸੁਧਾਰ ਦੀ ਮੰਗ, ਪਰ ਸਰਕਾਰ ਵੱਲੋਂ ਦੋ ਪੁਆਇੰਟ ਪੰਤਾਲੀ ਫਾਰਮੂਲਾ ਲਾਗੂ ਕੀਤਾ ਗਿਆ। ਹਰ ਮਹੀਨੇ ਹਜ਼ਾਰਾਂ ਰੁਪਏ ਦਾ ਨੁਕਸਾਨ। ਵਿੱਤ ਮੰਤਰੀ ਨੇ ਚੁੱਪ ਦੇ ਦੋਸ਼। ਜਨਰਲ ਸਕੱਤਰ ਬੀ ਐਸ ਸੈਣੀ ਨੇ ਯਾਦ ਦਿਵਾਇਆ ਕਿ ਦੋ ਹਜ਼ਾਰ ਇੱਕੀ ਵਿੱਚ ਚੀਮਾ ਸਾਹਿਬ ਨੇ ਮੁਲਾਜ਼ਮਾਂ ਨਾਲ ਹੋਏ ਵੱਡੇ ਧੋਖੇ ਦੀ ਗੱਲ ਕੀਤੀ ਸੀ, ਪਰ ਸੱਤਾ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਮੁੱਦੇ ਹੱਲ ਨਹੀਂ ਕੀਤੇ। ਬੈਂਕਾਂ ਦੇ ਵਿਭਾਗਾਂ ਦੀ ਲਾਪਰਵਾਹੀ, ਸਰਕਾਰੀ ਪੱਤਰਾਂ ਦੀ ਗੁੰਝਲ ਕਾਰਨ ਪਰਿਵਾਰਕ ਪੈਨਸ਼ਨਰਾਂ ਅਤੇ ਕਾਨੂੰਨੀ ਵਾਰਸਾਂ ਨੂੰ ਏਰੀਅਰਸ ਲੈਣ ਵਿੱਚ ਮੁਸ਼ਕਲਾਂ ਆ ਰਹੀਆਂ ਹਨ। ਉਮਰ ਸਬੂਤ ਦੀ ਬੇਲੋੜੀ ਸ਼ਰਤ ਤੇ ਵੀ ਨਾਰਾਜ਼ਗੀ। ਬੇਅਸਰ ਮੀਟਿੰਗਾਂ, ਸਰਕਾਰ ਨਾਲ ਬਾਈ ਮੀਟਿੰਗਾਂ ਤੋਂ ਕੇਵਲ ਚਾਰ ਹੀ ਪੂਰੀਆਂ ਹੋਈਆਂ, ਬਾਕੀ ਰੱਦ ਜਾਂ ਅਧਿਕਾਰੀ ਗੈਰ ਹਾਜ਼ਰ ਰਹੇ। ਭਵਿੱਖ ਦੀ ਕਾਰਵਾਈ ਦੇ ਵਿਰੁੱਧ ਰਣਨੀਤੀ, ਪੰਦਰਾਂ ਅਗਸਤ ਤੋਂ ਬਾਅਦ ਬੈਂਕ ਸ਼ਾਖਾਵਾਂ ਅੱਗੇ ਧਰਨੇ ਦਿੱਤੇ ਜਾਣਗੇ। ਵੀਹ ਅਗਸਤ ਦੀ ਗੱਲ ਕਰੀਏ ਤਾਂ ਸੂਬਾ ਪੱਧਰੀ ਵਿਆਪਕ ਪ੍ਰਦਰਸ਼ਨ ਕੀਤਾ ਜਾਵੇਗਾ। ਤੇਈ ਅਗਸਤ ਸਾਂਝੇ ਫਰੰਟ ਦੀ ਮੀਟਿੰਗ 'ਚ ਅਗਲੇ ਕਦਮਾਂ ਦਾ ਐਲਾਨ ਕੀਤਾ ਜਾਵੇਗਾ ਅਤੇ ਅਗਸਤ ਦੇ ਅੰਤ ਤੱਕ ਸਰਕਾਰ ਨੂੰ ਫਾਈਨਲ ਨੋਟਿਸ ਦਿੱਤੇ ਜਾਣਗੇ। ਨੇਤਾਵਾਂ ਨੇ ਜ਼ੋਰ ਦਿੱਤਾ ਕਿ ਜੇ ਸਾਰੀਆਂ ਯੂਨੀਅਨਾਂ ਨੂੰ ਇੱਕ ਝੰਡੇ ਹੇਠ ਆਉਣ ਤਾਂ ਸਰਕਾਰ ਗੰਭੀਰਤਾ ਨਾਲ ਗੱਲਬਾਤ ਕਰੇਗੀ। ਕੁਝ ਨੇਤਾਵਾਂ ਦੇ ਪਦ ਲਾਲਚ ਦਾ ਇਲਜ਼ਾਮ ਵੀ ਲਗਾਇਆ ਗਿਆ। ਨਾਲ ਹੀ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਨੂੰ ਹੱਕ ਕਰਾਰ ਦੇ ਕੇ ਉਸ ਲਈ ਅਖੀਰ ਤੱਕ ਲੜਨ ਦਾ ਐਲਾਨ ਵੀ ਕੀਤਾ ਗਿਆ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.